ਅਸਲਾਮ ਅਲੈਕਮ ਵੀਰੋ, ਕੀ ਹਾਲ ਚਾਲ ਹੈ? ਵੀਰੋ, ਅੱਜ ਦੀ ਕਥਾ ਦੇ ਵਿੱਚ ਅਸੀਂ Sant Singh Maskeen ਹੋਣਾ ਕੋ ਜਾਣਾਂਗੇ ਕਿ ਵਾਹਿਗੁਰੂ ਅੱਲਾ ਰੱਬੁਲ ਇੱਜ਼ਤ ਦੀ ਜ਼ਾਤ ਨੇ ਜਿਹੜੇ ਆ ਦੁਨੀਆ ਬਣਾਈ ਹੈ, ਜ਼ਮੀਨੋਂ ਆਸਮਾਨ ਪੂਰੀ ਕਾਇਨਾਤ ਬਣਾਈ ਹੈ, ਉਹਦੀ ਕੁਦਰਤ ਦਾ, ਉਹਦੀ ਤਾਕਤ ਦਾ ਇੱਕ ਬਹੁਤ ਵੱਡਾ ਮੁਜ਼ਾਹਰਾ ਅੱਜ ਦੀ ਕਥਾ ਹੈ। ਸੋ ਚੱਲ ਕੇ ਵੀਰੋ ਕਥਾ ਸੁਣਦੇ ਹਾਂ ਤੇ ਇਸ ਦੇ ਬਾਰੇ ਜਾਣਦੇ ਹਾਂ।
ਸੁਰਤ ਸੁਣਨਾ, ਸੁਰਤ ਸਮਝਣਾ, ਸੁਰਤ ਜੁੜਨਾ। ਇਹ ਸੁਰਤ ਦੇ ਵਿੱਚ ਹੈ, ਸੁਣ ਰਿਹਾ ਹੈ, ਸੁਰਤ ਆ ਗਈ ਹੈ, ਸਮਝ ਆ ਗਈ ਹੈ, ਇਹਦੀ ਸੁਰਤ ਜੁੜ ਗਈ ਹੈ ਤੇ ਜੁੜ ਗਿਆ। ਮੂਲ ਤੇ ਸੁਣਨਾ ਹੀ ਹੈ। ਉਸ ਪਰਮ ਪ੍ਰਕਾਸ਼ ਤੋਂ ਸ਼ਬਦ ਹੋਇਆ। ਸ਼ਬਦ ਕਿਹੜਾ ਹੋਇਆ ਜਿਸ ਤੋਂ ਇਹ ਜਗਤ ਬਣਿਆ? ਈਸਾ ਵੀ ਕਹਿੰਦੇ ਨੇ ਸ਼ਬਦ ਤੋਂ ਜਗਤ ਬਣਿਆ, ਮੂਸਾ ਵੀ ਕਹਿੰਦੇ ਨੇ ਸ਼ਬਦ ਤੋਂ ਜਗਤ ਬਣਿਆ, ਮੁਹੰਮਦ ਸਾਹਿਬ ਵੀ ਕਹਿੰਦੇ ਨੇ ਸ਼ਬਦ ਤੋਂ ਜਗਤ ਬਣਿਆ, ਉਪਨਿਸ਼ਦਾਂ ਦੇ ਰਿਸ਼ੀ ਵੀ ਕਹਿੰਦੇ ਨੇ ਸ਼ਬਦ ਤੋਂ ਸੰਸਾਰ ਬਣਿਆ। ਔਰ ਕਮਾਲ ਦੀ ਗੱਲ ਹੈ, ਜੈਨ ਤੇ ਬੌਧ ਵੀ ਇਹੀ ਕਹਿੰਦੇ ਨੇ। ਸ਼ਬਦ ਕਿਹੜਾ ਸੀ ਉਹ? ਈਸਾ ਕਹਿੰਦੇ ਨੇ ਲੋਗੋਸ ਸੀ, ਮੁਹੰਮਦ ਸਾਹਿਬ ਕਹਿੰਦੇ ਨੇ ਕੁਨ ਸੀ, ਉਪਨਿਸ਼ਦਾਂ ਦੇ ਰਿਸ਼ੀ ਕਹਿੰਦੇ ਨੇ ਓਮ ਸੀ, ਜੈਨੀ ਕਹਿੰਦੇ ਨੇ ਓੰਕਾਰ ਸੀ। ਤੇ ਹੁਣ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਖਸਮ ਦੇ ਬੋਲ ਆਏ ਉਸ ਪਰਮ ਪ੍ਰਕਾਸ਼ ਤੋਂ। ਉਹ ਸ਼ਬਦ ਕਿਹੜਾ ਸੀ ਜਿਸ ਤੋਂ ਇਹ ਬ੍ਰਹਿਮੰਡ ਬਣ ਗਿਆ? ਪ੍ਰਮਾਤਮਾ ਤੋਂ ਸ਼ਬਦ, ਸ਼ਬਦ ਤੋਂ ਸੰਸਾਰ। ਸੰਸਾਰ ਕੀ ਅਸੀਂ ਦੇਖ ਰਹੇ ਹਾਂ, ਉਹ ਸ਼ਬਦ ਕੀ ਸੀ ਜਿਸ ਤੋਂ ਜਗਤ ਬਣਿਆ? ਜਿਸ ਤੋਂ ਆਇਆ ਸ਼ਬਦ, ਉਹਦੀ ਸਮਝ ਸ਼ਬਦ ਤੋਂ ਪਏਗੀ। ਜਿਸ ਤੋਂ ਪ੍ਰਗਟ ਹੋਇਆ ਹੈ ਸੰਸਾਰ, ਇਹਦੀ ਸਮਝ ਵੀ ਸ਼ਬਦ ਤੋਂ ਪਏਗੀ। ਇਹ ਵੀ ਮੈਂ ਅਰਜ਼ ਕਰਾਂ, ਵਿਚੋਲਾ ਹੈ, ਸ਼ਬਦ ਵਿਚੋਲਾ ਹੈ, ਇਹ ਵਿਚਕਾਰ ਹੈ। ਇਸ ਵਿਚੋਲੇ ਨਾਲ ਜਿਸ ਦਾ ਸੰਬੰਧ ਜੁੜ ਗਿਆ, ਉਹਨੂੰ ਸੰਸਾਰ ਦੀ ਵੀ ਸਮਝ ਆ ਜਾਏਗੀ, ਨਿਰੰਕਾਰ ਦੀ ਵੀ ਸਮਝ ਆ ਜਾਏਗੀ। ਸ਼ਬਦ ਦੇ ਸੰਸਾਰ ਹੈ ਕਿਉਂਕਿ ਸੰਸਾਰ ਆਇਆ ਹੀ ਸ਼ਬਦ ਤੋਂ ਹੈ। ਸ਼ਬਦ ਵਿੱਚ ਨਿਰੰਕਾਰ ਹੈ ਕਿਉਂਕਿ ਸ਼ਬਦ ਆਇਆ ਹੀ ਨਿਰੰਕਾਰ ਤੋਂ ਹੈ। ਫਿਰ ਸਮਝਣਾ, ਸ਼ਬਦ ਨਿਰੰਕਾਰ ਤੋਂ ਆਇਆ, ਸ਼ਬਦ ਤੋਂ ਸੰਸਾਰ ਹੋਇਆ, ਸ਼ਬਦ ਦੇ ਸਭ ਕੁਝ ਹੈ। ਉਤਪਤ ਪਰਲੇ ਸ਼ਬਦੇ ਹੋਵੇ, ਸ਼ਬਦੇ ਹੀ ਫਿਰ ਉਤਪਤ ਹੋਵੇ। ਮਹਾਰਾਜ ਕਹਿੰਦੇ ਉਤਪਤੀ ਪਸਾਰਾ ਸਾਰਾ ਸ਼ਬਦ ਤੋਂ ਹੋ ਰਿਹਾ, ਪਰ ਸ਼ਬਦ ਕਿਹੜਾ ਸੀ? ਉਹ ਸ਼ਬਦ ਕੀ ਸੀ? ਵੱਖ-ਵੱਖ ਅਵਤਾਰੀ ਪੁਰਸ਼ਾਂ ਨੇ ਉਸ ਸ਼ਬਦ ਦੀ ਰੂਪ ਰੇਖਾ ਬਿਆਨ ਕੀਤੀ ਹੈ ਔਰ ਮੇਰਾ ਮਨ ਇੰਜ ਕਹਿੰਦਾ ਸਭ ਠੀਕ ਕਹਿ ਰਹੇ ਨੇ। ਕਾਰਨ ਆਸਮਾਨ ਤੋਂ ਜੇ ਪਾਣੀ ਬਰਸ ਰਿਹਾ ਕਿਸੇ ਨੇ ਮੈਦਾਨ ਵਿੱਚ ਬਾਲਟੀ ਰੱਖੀ ਹੈ, ਕਿਸੇ ਨੇ ਥਾਲ ਰੱਖਿਆ, ਕਿਸੇ ਨੇ ਲੋਟਾ ਰੱਖਿਆ, ਕਿਸੇ ਨੇ ਗਿਲਾਸ ਰੱਖਿਆ। ਪਾਣੀ ਤੇ ਆਸਮਾਨ ਦਾ ਸਾਰਿਆਂ 'ਚ ਪੈ ਰਿਹਾ, ਪਰ ਥਾਲ ਦੇ ਵਿੱਚ ਕੁਝ ਹੋਰ ਸ਼ਕਲ ਅਖਤਿਆਰ ਕਰ ਗਿਆ, ਲੋਟੇ ਦੇ ਵਿੱਚ ਕੁਝ ਹੋਰ ਆਕਾਰ ਧਾਰਨ ਕਰ ਗਿਆ, ਘੜੇ ਦੇ ਵਿੱਚ ਕੁਝ ਹੋਰ ਆਕਾਰ ਧਾਰਨ ਕਰ ਗਿਆ, ਗਿਲਾਸ ਦੇ ਵਿੱਚ ਕੁਝ ਹੋਰ ਆਕਾਰ ਧਾਰਨ ਕਰ ਗਿਆ। ਆਇਆ ਤੇ ਸ਼ਬਦ ਪ੍ਰਮਾਤਮਾ ਤੋਂ, ਪਰ ਮੁਹੰਮਦ ਸਾਹਿਬ ਦਾ ਹਿਰਦਾ ਆਇਆ ਤੇ ਸ਼ਬਦ ਪ੍ਰਮਾਤਮਾ ਤੋਂ, ਉਪਨਿਸ਼ਦਾਂ ਦੇ ਰਿਸ਼ੀਆਂ ਦਾ ਹਿਰਦਾ ਆਇਆ ਤੇ ਸ਼ਬਦ ਪ੍ਰਮਾਤਮਾ ਤੋਂ, ਸਵਾਮੀ ਮਹਾਵੀਰ ਤੇ ਮਹਾਤਮਾ ਬੁੱਧ ਦਾ ਹਿਰਦਾ ਆਇਆ ਤੇ ਸ਼ਬਦ ਈਸ਼ਵਰ ਤੋਂ ਹੈ, ਗੁਰੂ ਨਾਨਕ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਆਪਣਾ ਹਿਰਦਾ। ਉਸ ਹਿਰਦੇ ਦੇ ਤਲ ਤੇ ਜੋ ਸ਼ਬਦ ਪ੍ਰਗਟ ਹੋਇਆ, ਉਹ ਜੋ ਆਸਮਾਨ ਤੋਂ ਪਾਣੀ ਆਇਆ, ਉਹ ਜੋ ਥਾਲ ਦੇ ਰਾਹੀਂ ਕਿਸੇ ਨੇ ਪੀਤਾ, ਉਹ ਜੋ ਲੋਟੇ ਦੇ ਰਾਹੀਂ ਕਿਸੇ ਨੇ ਪੀਤਾ, ਉਹ ਜੋ ਗਿਲਾਸ ਦੇ ਰਾਹੀਂ ਕਿਸੇ ਨੇ ਪੀਤਾ, ਕਿਸੇ ਨੇ ਘੜੇ ਦੇ ਚੋਂ ਪੀਤਾ, ਆਇਆ ਤੇ ਸਾਰਾ ਹੀ ਆਸਮਾਨ, ਆਕਾਰ ਅਲੱਗ-ਅਲੱਗ ਧਾਰਨ ਕਰ ਗਿਆ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਗੁਰੂ ਨਾਨਕ ਦੇ ਭਗਤ ਕਬੀਰ ਉਸ ਸ਼ਬਦ ਦਾ ਜ਼ਿਕਰ ਕਰਦੇ ਨੇ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ, ਓੰਕਾਰ ਆਦ ਕਥਨੀ ਅਨਾਦ। ਅਨਾਦ, ਅਨਾਦਿ ਦਾ ਮਤਲਬ ਹੈ ਪਹਿਲੇ ਤੋਂ ਵੀ ਪਹਿਲ, ਸ਼ੁਰੂ ਤੋਂ ਵੀ ਪਹਿਲੇ, ਪਹਿਲ ਤੋਂ ਵੀ ਪਹਿਲੇ, ਸ਼ੁਰੂ ਤੋਂ ਵੀ ਪਹਿਲੇ, ਅਨਾਦਿ। ਸੰਸਾਰ ਦੀ ਉਤਪਤੀ ਤੋਂ ਪਹਿਲੇ ਸ਼ਬਦ ਸੀ, ਤਾਂ ਕੀ ਸੀ? ਓੰਕਾਰ ਆਦ ਕਥਨੀ ਅਨਾਦ। ਓੰਕਾਰ ਅਨਾਦਿ ਕਥਨੀ ਹੈ, ਪਹਿਲ ਤੋਂ ਵੀ ਪਹਿਲੇ ਓੰਕਾਰ। ਗੁਰੂ ਗੋਬਿੰਦ ਸਿੰਘ ਜੀ ਜਾਪ ਸਾਹਿਬ ਜਿਹੜੇ ਪੜ੍ਹਦੇ ਹੋਣਗੇ ਜ਼ਰੂਰ ਉਹਨਾਂ ਨੂੰ ਬੋਧ ਹੋਵੇਗਾ। ਓੰਕਾਰ ਆਦ ਕਥਨੀ ਅਨਾਦ। ਭਗਤ ਕਬੀਰ ਕਹਿੰਦੇ ਨੇ ਓੰਕਾਰ ਆਦ ਮੈਂ ਜਾਣਾ, ਸ਼ਬਦਾਂ ਦੇ ਚੋਂ ਆਦਿ ਸ਼ਬਦ ਮੈਂ ਜਾਣਿਆ ਓੰਕਾਰ। 52 ਅੱਖਰੀ ਸ੍ਰੀ ਕਬੀਰ ਜੀ। ਓੰਕਾਰ ਆਦ ਮੈਂ ਜਾਣਿਆ, ਲਿਖਿਆ ਮੇਟੇ ਤਾਏ ਨ ਮਾਨਾ। ਮੈਂ ਇਸ ਤਰ੍ਹਾਂ ਨਹੀਂ ਸਮਝਿਆ ਕਿ ਓੰਕਾਰ ਲਿਖ ਦਿੱਤਾ ਗਿਆ ਤੇ ਕੋਈ ਮਿਟਾ ਦੇਵੇ, ਨਹੀਂ। ਓੰਕਾਰ ਅਨਾਦਿ ਧੁਨੀ ਹੈ, ਬ੍ਰਹਮੰਡ ਦੀ ਧੁਨੀ ਹੈ, ਵਿਆਪਕ ਹੈ, ਇਸੇ ਤੋਂ ਸੰਸਾਰ ਹੋਇਆ ਹੈ। ਭਗਤ ਕਬੀਰ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਦਰਜ ਓੰਕਾਰ ਬ੍ਰਹਮਾ ਉਤਪਤ, ਓੰਕਾਰ ਸੈਲ ਜੁਗ ਵੈ, ਓੰਕਾਰ ਤੋਂ ਹੀ ਸਭ ਕੁਝ ਹੋਇਆ। ਬ੍ਰਹਮ ਤੋਂ ਓੰਕਾਰ ਦੀ ਧੁਨ ਹੋਈ, ਓੰਕਾਰ ਆਦ ਕਥਨੀ ਅਨਾਦ। ਇਹ ਓੰਕਾਰ ਗੁਰੂ ਗ੍ਰੰਥ ਸਾਹਿਬ ਦਾ ਪਹਿਲਾ ਅੱਖਰ ਬਣ ਗਿਆ। ਇਸ ਦੇ ਅੱਗੋਂ ਵਿਸ਼ੇਸ਼ਣ ਲਾਇਆ ਹੈ ਗੁਰੂ ਨਾਨਕ ਨੇ ਇੱਕ।
ਇਸ ਭ੍ਰਾਂਤੀ ਨੂੰ ਦੂਰ ਕਰਨ ਵਾਸਤੇ, ਕਿਉਂਕਿ ਜਗਤ ਵਿੱਚ ਐਸੀ ਮਨੋਤ ਚੱਲ ਪਈ ਸੀ, ਉਤਪਤੀ ਕੋਈ ਹੋਰ ਕਰ ਰਿਹਾ ਹੈ, ਪਾਲਣਾ ਕੋਈ ਹੋਰ ਕਰ ਰਿਹਾ ਹੈ, ਨਾਸ਼ ਕੋਈ ਹੋਰ ਕਰ ਰਿਹਾ ਹੈ। ਤਿੰਨ ਸ਼ਕਤੀਆਂ ਕੰਮ ਕਰ ਰਹੀਆਂ ਨੇ, ਤੋ ਏਕਾ ਜੋੜਨਾ ਪਿਆ। ਇੱਕ ਓੰਕਾਰ ਬੁਨਿਆਦੀ ਅਕਸ਼ਰ, ਇਸੇ ਤੋਂ ਸੰਸਾਰ ਪੈਦਾ ਹੋਇਆ, ਇਸੇ ਧੁਨ ਤੋਂ ਸਭ ਕੁਝ ਹੋਇਆ। ਉਤਪਤ ਪਰਲੇ ਸ਼ਬਦੇ ਹੋਵੇ, ਸ਼ਬਦੇ ਹੀ ਫਿਰ ਉਪਤ ਹੋਵੇ। ਸਾਰੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਫਿਰ ਓੰਕਾਰ ਦੀ ਵਿਆਖਿਆ ਹੈ, ਉਸ ਧੁਨੀ ਦੀ ਵਿਆਖਿਆ ਹੈ। ਪਰਮਾਤਮਾ ਤੋਂ ਧੁਨ ਹੋਈ, ਧੁਨ ਤੋਂ ਸ਼ਬਦ ਹੋਇਆ। ਧੁਨ ਸੁਣਨ ਦਾ ਵਿਸ਼ਾ ਹੈ, ਸਰੋਤਾ ਬਣਨਾ। ਮਨ ਵਕਤਾ ਹੈ, ਸਰੋਤਾ ਬਣਦਾ ਹੀ ਨਹੀਂ। ਜ਼ਬਾਨ ਵਕਤਾ ਬਣੇ, ਮਨ ਸਰੋਤਾ ਬਣੇ। ਜ਼ਬਾਨ ਕਹਿ ਰਹੀ ਹੈ ਵਾਹਿਗੁਰੂ ਵਾਹਿਗੁਰੂ, ਪੜ੍ਹ ਰਹੀ ਹੈ ਜਪਜੀ, ਮਨ ਸਰੋਤਾ ਬਣੇ, ਪਰ ਮਨ ਵੀ ਵਕਤਾ ਬਣਦਾ ਹੈ। ਜ਼ਬਾਨ ਜੋ ਕੁਝ ਕਹਿ ਰਹੀ ਹੈ ਉਸ ਤੋਂ ਵਿਪਰੀਤ ਮਨ ਬੋਲਦਾ ਹੈ, ਉਲਟ ਬੋਲਦਾ ਹੈ। ਆਮਣੇ ਸਾਹਮਣੇ ਦੋ ਹੋਵਨ ਤੇ ਦੋਵੇਂ ਇਕੱਠੇ ਬੋਲਣ ਤੇ ਦੋਹਾਂ ਦੇ ਪੱਲੇ ਕੁਛ ਪਏਗਾ? ਇੱਕ ਚੁੱਪ ਕਰੇ, ਇੱਕ ਬੋਲੇ। ਜ਼ਬਾਨ ਬੋਲੇ ਤੇ ਮਨ ਚੁੱਪ ਕਰੇ, ਤਾਂ ਬੋਲੇ ਹੋਇਆ ਮਨ ਦੇ ਚ ਵਸੇ। ਜੋ ਬੋਲਿਆ ਗਿਆ ਮੇਰੇ ਵਿਚਾਰ ਬਣਨ, ਜੋ ਬੋਲਿਆ ਗਿਆ ਮੇਰੀ ਸਮਝ ਬਣੇ, ਜੋ ਬੋਲਿਆ ਗਿਆ ਉਹ ਮੇਰੀ ਯਾਦ ਬਣੇ। ਉਹ ਤਾਂ ਹੋ ਸਕਦਾ ਹੈ ਮਨ ਸਰੋਤਾ ਬਣੇ। ਇੱਥੋਂ ਗੱਲ ਸਭ ਕੁਝ ਕਰਨਾ ਆਸਾਨ ਹੈ, ਸਰੋਤਾ ਹੋਣਾ ਔਖਾ ਹੈ। ਸਰੀਰਕ ਕਿਰਤ ਕਰ ਲੈਣੀ ਆਸਾਨ ਹੈ, ਮਨ ਨੂੰ ਸਰੋਤਾ ਬਣਾਉਣਾ ਔਖਾ ਹੈ। ਸੁਣੇ ਨਾਨਕ ਭਗਤਾਂ ਸਦਾ ਵਿਗਾਸ, ਸੁਣੀਐ ਦੁੱਖ ਪਾਪ ਕਾ ਨਾਸ। ਸੁਣਦਿਆਂ ਹੀ ਦੁੱਖ ਨਾਸ ਹੋ ਜਾਣਗੇ, ਸੁਣਦਿਆਂ ਹੀ ਪਾਪ ਨਾਸ ਹੋ ਜਾਣਗੇ, ਸੁਣਦਿਆਂ ਹੀ ਸਾਰੇ ਕਲਕਲੇਸ਼ ਮਿਟ ਜਾਣਗੇ, ਸੁਣਦਿਆਂ ਹੀ ਅਗੰਮੀ ਖਜ਼ਾਨਿਆਂ ਦੇ ਦਰਵਾਜ਼ੇ ਖੁੱਲ ਜਾਣਗੇ। ਮਤ ਵਿੱਚ ਰਤਨ ਜਵਾਹਰ ਮਾਣਿਕ, ਜੇ ਇੱਕ ਗੁਰ ਕੀ ਸਿੱਖ ਸੁਣੀ। ਸੰਸਾਰ ਵੇਖਣ ਦਾ ਵਿਸ਼ਾ ਹੈ, ਸ਼ਬਦ ਸੁਣਨ ਦਾ ਵਿਸ਼ਾ ਹੈ। ਔਰ ਇਹ ਸ਼ਬਦ ਪ੍ਰਮਾਤਮਾ ਤੋਂ ਆਏ ਨੇ, ਗੁਰੂ ਨਾਨਕ ਦੇ ਹਿਰਦੇ ਨੇ ਪਕੜੇ ਨੇ ਤੇ ਗੁਰੂ ਨਾਨਕ ਨੇ ਇਹ ਸ਼ਬਦ, ਇਹੀ ਜੋਤ ਉਂਡੇਲ ਦਿੱਤੀ ਹੈ ਗੁਰੂ ਅੰਗਦ ਦੇਵ ਜੀ ਮਹਾਰਾਜ ਦੇ ਹਿਰਦੇ 'ਚ। ਇਸ ਨੂੰ ਮੈਂ ਇਸ ਤਰ੍ਹਾਂ ਬਿਆਨ ਕਰਦਾ ਹੁੰਦਾ, ਅੱਜ ਸਾਇੰਸ ਦਾ ਯੁੱਗ ਹੈ ਔਰ ਬੜੀ ਤਰੱਕੀ ਹੈ, ਬੜੀ ਉੱਨਤੀ ਹੈ। ਮੈਂ ਦੇਖਦਾ ਸਰੀਰਕ ਅੰਗ ਅਜੋਕੀ ਸਾਇੰਸ ਬਕਾਇਦਾ ਟਰਾਂਸਪਲਾਂਟ ਕਰ ਰਹੀ ਹੈ। ਕਿਡਨੀ ਕਿਸੇ ਦੀ ਇਹ ਲਾਈ ਜਾ ਰਹੀ ਹੈ ਕਿਸੇ ਨੂੰ, ਅੱਖਾਂ ਕਿਸੇ ਦੀਆਂ ਨੇ ਲਗਾਈ ਜਾ ਰਹੀਆਂ ਕਿਸੇ ਨੂੰ, ਖੂਨ ਕਿਸੇ ਦਾ ਕਿਸੇ ਦੇ ਸਰੀਰ ਦੇ ਵਿੱਚ ਪਾਇਆ ਜਾ ਰਿਹਾ ਹੈ। ਮੈਂ ਤੇ ਦੇਖਦਾ ਪਿਆ। ਕੁਛ ਅਰਸਾ ਪਹਿਲੇ ਮੈਂ ਵੈਨਕੂਵਰ ਦੇ ਸੀ, ਕੈਨੇਡਾ, ਉੱਥੋਂ ਦੇ ਸਾਬਕਾ ਹੈੱਡ ਗ੍ਰੰਥੀ ਗੁਰਦੁਆਰੇ ਸਾਹਿਬ ਦੇ ਦੀਵਾਨਾ ਉਹਨਾਂ ਦਾ ਤਖੱਲੁਸ ਸੀ ਗੁਰਮੁਖ ਸਿੰਘ ਦੀਵਾਨਾ। ਮੈਂ ਉਹਨਾਂ ਨੂੰ ਘੂਰ ਘੂਰ ਕੇ ਕਾਫੀ ਦੇਰ ਤੱਕ ਦੇਖਦਾ ਰਿਹਾ, ਬੈਠਾ ਸੀ, ਮੈਂ ਉਹਨਾਂ ਦੀ ਗੱਲ ਨਹੀਂ ਸੁਣ ਰਿਹਾ ਸੀ। ਉਹ ਮੈਨੂੰ ਕਹਿਣ ਲੱਗੇ, ਗਿਆਨੀ ਜੀ, ਮੈਂ ਸਮਝ ਗਿਆ ਤੁਸੀਂ ਘੂਰ ਘੂਰ ਕੇ ਮੈਨੂੰ ਕਿਉਂ ਦੇਖ ਰਹੇ ਹੋ। ਮੈਂ ਕਿਹਾ, ਜੇ ਤੁਸੀਂ ਸਮਝ ਗਏ ਹੋ ਤੇ ਫਿਰ ਆਪ ਦੱਸ ਦਿਓ ਹੁਣ। ਕਹਿਣ ਲੱਗੇ, ਮੇਰੇ ਤੁਸੀਂ ਅੱਖਾਂ ਵੇਖ ਰਹੇ ਹੋ? ਮੈਂ ਕਿਹਾ, ਹਾਂ, ਅੱਖਾਂ ਨੀਲੀਆਂ, ਲੇਕਿਨ ਮੈਂ ਉਹਨਾਂ ਦੀਆਂ ਅੱਖਾਂ ਕਾਲੀਆਂ ਵੇਖੀਆਂ ਸਨ। ਮੈਨੂੰ ਕਹਿਣ ਲੱਗੇ, ਗਿਆਨੀ ਜੀ, ਮੇਰੀਆਂ ਅੱਖਾਂ ਖਰਾਬ ਹੋ ਗਈਆਂ ਸਨ, ਉਹ ਅੱਖਾਂ ਕੱਢ ਦਿੱਤੀਆਂ ਗਈਆਂ। ਇਹ ਅੱਖਾਂ ਇੱਕ ਗੋਰੇ ਦੀਆਂ ਨੇ, ਨੀਲੀਆਂ ਅੱਖਾਂ, ਇੱਕ ਕੈਨੇਡੀਅਨ ਦੀਆਂ ਨੇ, ਇਹ ਮੈਨੂੰ ਦਾਨ ਦੇ ਮਿਲੀਆਂ, ਡੋਨੇਟ ਹੋਈਆਂ, ਇਹ ਲੱਗੀਆਂ। ਮੈਂ ਉਸ ਅੰਗਰੇਜ਼ ਕੈਨੇਡੀਅਨ ਦੇ ਰਾਹੀਂ, ਉਸ ਦੀ ਅੱਖਾਂ ਦੇ ਰਾਹੀਂ ਤੁਹਾਨੂੰ ਵੇਖ ਰਿਹਾ। ਇਹ ਮੇਰੀਆਂ ਆਪਣੀਆਂ ਨਹੀਂ ਨੇ, ਮੇਰੀਆਂ ਆਪਣੀਆਂ ਖਰਾਬ ਹੋ ਗਈਆਂ। ਸਾਇੰਸ ਤਰੱਕੀ ਕਰ ਗਈ ਹੈ, ਅੱਖਾਂ ਟਰਾਂਸਪਲਾਂਟ ਹੋ ਰਹੀਆਂ, ਕਿਡਨੀ ਟਰਾਂਸਪਲਾਂਟ ਹੋ ਰਹੀ ਹੈ, ਖੂਨ ਕਿਸੇ ਸਰੀਰ ਦਾ ਕੱਢ ਕੇ ਕਿਸੇ ਸਰੀਰ ਵਿੱਚ ਪਾਇਆ ਜਾ ਰਿਹਾ ਹੈ। ਜੇ ਸਰੀਰ ਦੇ ਅੰਗ ਇਸ ਤਰ੍ਹਾਂ ਟਰਾਂਸਪਲਾਂਟ ਕੀਤੇ ਜਾ ਸਕਦੇ ਨੇ, ਤਾਂ ਪਰਮਾਤਮਾ ਤੋਂ ਜੋ ਅਨੁਭਵ ਪ੍ਰਕਾਸ਼ ਸ਼ਬਦਾਂ ਦੇ ਰਾਹੀਂ ਆਇਆ ਹੈ, ਗੁਰੂ ਨਾਨਕ ਨੇ ਉਹ ਸਾਰੇ ਦਾ ਸਾਰਾ ਟਰਾਂਸਪਲਾਂਟ ਕਰ ਦਿੱਤਾ ਹੈ ਗੁਰੂ ਅੰਗਦ ਦੇਵ ਜੀ। ਗੁਰੂ ਅੰਗਦ ਦੇਵ ਜੀ ਨੇ ਸਾਰੇ ਦਾ ਸਾਰਾ ਉਡੇਲ ਦਿੱਤਾ ਹੈ ਗੁਰੂ ਅਮਰਦਾਸ ਜੀ ਨੂੰ, ਔਰ ਉਹ ਸਾਰੇ ਦਾ ਸਾਰਾ ਬ੍ਰਹਮ ਗਿਆਨ ਗੁਰੂ ਅਮਰਦਾਸ ਜੀ ਮਹਾਰਾਜ ਨੇ ਅਰਪਣ ਕਰ ਦਿੱਤਾ ਹੈ ਧੰਨ ਗੁਰੂ ਰਾਮਦਾਸ ਜੀ ਮਹਾਰਾਜ। ਇਹ ਘਰ ਬਦਲਦੇ ਰਹੇ, ਇਹ ਮਹੱਲ ਬਦਲਦੇ ਰਹੇ, ਇਹ ਟਿਕਾਣੇ ਬਦਲਦੇ ਰਹੇ, ਫਿਰ ਇਹ ਸਾਰੇ ਦਾ ਸਾਰਾ ਅੰਮ੍ਰਿਤ ਜਿਸ ਕੁੰਭ ਦੇ ਵਿੱਚ ਭਰ ਕੇ ਸਾਡੇ ਸਾਹਮਣੇ ਰੱਖ ਦਿੱਤਾ ਗਿਆ, ਉਸੇ ਦਾ ਨਾਂ ਹੈ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਐਸਾ ਨਹੀਂ ਕਿ ਅੱਜ ਦੇ ਦਿਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਗੁਰਗੱਦੀ ਦਿੱਤੀ ਤੇ ਅਸੀਂ ਗੁਰਗੱਦੀ ਨਸ਼ੀਨੀ ਗੁਰਪੁਰਬ ਮਨਾ ਰਹੇ ਹਾਂ। ਪਹਿਲੇ ਪਾਤਸ਼ਾਹ ਦੇ ਵੀ ਇਹੀ ਵਾਕ ਨੇ, ਸ਼ਬਦ ਗੁਰੂ ਸੁਰਤ ਧੁਨ ਚੇਤ। ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ, ਤੇ ਪਹਿਲੇ ਦੇ ਵਾਕ ਮੌਜੂਦ ਨੇ। ਔਰ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵੀ ਕਹਿੰਦੇ ਨੇ, ਓੰਕਾਰ ਆਦਿ ਕਥਨੀ ਅਨਾਦਿ ਆਦਿ ਬੋਲ ਨੇ ਪਰਮਾਤਮਾ ਦੇ। ਜਿਨ੍ਹਾਂ ਅਵਤਾਰੀ ਪੁਰਸ਼ਾਂ ਦੇ ਰਾਹੀਂ ਇਹ ਬੋਲ ਪ੍ਰਗਟ ਪਕੜ ਦੇ ਚ ਆ ਜਾਂਦੇ ਤੇ ਉਹ ਜਗਤ ਦੇ ਸਾਹਮਣੇ ਰੱਖ ਦਿੰਦੇ ਨੇ, ਬਸ ਇਹੀ ਮਹਾਨ ਪੈਗੰਬਰ ਕਹਿਲਾਉਂਦੇ ਨੇ, ਗੁਰੂ ਕਹਿਲਾਉਂਦੇ ਨੇ, ਅਵਤਾਰ ਕਹਿਲਾਉਂਦੇ। ਇਹਨਾਂ ਕੋਲ ਆਪਣੇ ਬੋਲ ਨਹੀਂ ਆਉਂਦੇ, ਪਰਮਾਤਮਾ ਦੇ ਆਪਣੇ ਬੋਲ ਇਹਨਾਂ ਦੇ ਸ਼ਾਂਤ ਹੋ ਗਏ, ਚੁੱਪ ਕਰ ਗਏ। ਹਿਰਦਾ ਤੇ ਇਹਨਾਂ ਦਾ ਚੁੱਪ ਕਰ ਗਿਆ, ਮਨ ਤੇ ਇਹਨਾਂ ਦਾ ਚੁੱਪ ਕਰ ਗਏ ਤੇ ਸਰੋਤੇ ਬਣ ਗਏ। ਇਹਨਾਂ ਨੇ ਜੋ ਉਸ ਪਰਮਾਤਮਾ ਨੂੰ ਸੁਣਿਆ, ਉਹ ਸਾਡੇ ਸਾਹਮਣੇ ਬੋਲ ਕੇ ਪ੍ਰਗਟ ਕਰ ਦਿੱਤਾ। ਤੇ ਜਦ ਹੁਣ ਬੋਲ ਕੇ ਪ੍ਰਗਟ ਕੀਤਾ ਤੇ ਹੁਣ ਕੋਈ ਸੁਣੇ।
ਤਾਂ ਮੈਂ ਫਿਰ ਅਰਜ਼ ਕਰਾਂ, ਸੰਸਾਰ ਵੇਖਣ ਦਾ ਵਿਸ਼ਾ ਹੈ, ਨਿਰੰਕਾਰ ਅਨੁਭਵ ਕਰਨ ਦਾ ਵਿਸ਼ਾ ਹੈ, ਸ਼ਬਦ ਸੁਣਨ ਦਾ ਵਿਸ਼ਾ ਹੈ। ਅਗਰ ਕੋਈ ਸੁਣੇ, ਮਤ ਵਿੱਚ ਰਤਨ ਜਵਾਹਰ ਮਾਣਕ, ਜੇ ਇੱਕ ਗੁਰ ਕੀ ਸਿੱਖ ਸੁਣੀ। ਅੰਮ੍ਰਿਤ ਵੇਲੇ ਬੈਠ ਕੇ ਜ਼ਬਾਨ ਨਾਲ ਉਚਾਰਨ ਕਰਕੇ ਧੁਨ ਦੇ ਬਾਣੀ ਪੜ੍ਹੋ ਤੇ ਫਿਰ ਸੁਣੋ। ਵਾਹਿਗੁਰੂ ਵਾਹਿਗੁਰੂ ਜਪੋ ਤੇ ਸੁਣੋ। ਇੱਕ ਮਿੰਟ ਮੈਂ ਤੁਹਾਡਾ ਹੋਰ ਲਵਾਂ ਤੇ ਸਮਾਪਤੀ ਕਰਾਂ, ਸਮੇਂ ਦੀ ਉਲੰਘਣਾ ਨੇ। ਸਾਡੇ ਹਿੰਦੂ ਵੀਰਾਂ ਨੇ ਇੱਕ ਬਾਹਰ ਬੜਾ ਸੋਹਣਾ ਪ੍ਰਤੀਕ ਚੁਣਿਆ, ਬਣਾਇਆ ਮੰਦਰ, ਤੇ ਮੰਦਰ ਦੇ ਬੂਹੇ ਤੇ ਘੜਿਆਲ ਲਟਕਾ ਦਿੰਦੇ ਨੇ ਤੇ ਘੜਿਆਲ ਨੂੰ ਵਜਾ ਕੇ ਅੰਦਰ ਜਾਂਦੇ ਨੇ। ਅੰਦਰ ਕਿਸੇ ਦੇਵੀ ਦੇਵਤੇ ਅਵਤਾਰੀ ਪੁਰਸ਼ ਦੀ ਮੂਰਤੀ ਹੁੰਦੀ, ਉਸ ਦੇ ਦਰਸ਼ਨ ਕਰਨੇ ਨੇ, ਪਰ ਦਰਸ਼ਨ ਤੋਂ ਪਹਿਲੇ ਘੜਿਆਲ ਵਜਾਣਾ ਹੈ, ਘੰਟਾ ਨਾ। ਇਹ ਪ੍ਰਤੀਕ ਚੁਣਿਆ ਕਿ ਅੰਦਰ ਉਹੀ ਜਾ ਸਕਦਾ ਹੈ ਜੋ ਪਹਿਲੇ ਘੰਟਾ ਵਜਾਵੇ, ਆਵਾਜ਼ ਕਰੇ। ਔਰ ਘੰਟੇ ਦੀ ਆਵਾਜ਼ ਧੁਨਾਕਾਰ ਆਉਂਦੀ ਹੈ, ਉੱਚੀ ਇੱਕਦਮ ਉੱਠ ਕੇ ਆਹਿਸਤਾ ਆਹਿਸਤਾ ਨਹੀਂ ਰਹਿ ਜਾਂਦੀ ਹੈ। ਇਹੀ ਢੰਗ ਹੈ ਘੰਟੇ ਦੀ ਆਵਾਜ਼ ਦਾ। ਇਹ ਬੜਾ ਸੋਹਣਾ ਉਹਨਾਂ ਨੇ ਪ੍ਰਤੀਕ ਚੁਣਿਆ ਕਿ ਪ੍ਰਮਾਤਮਾ ਦੇ ਮੰਦਰ ਦੇ ਵਿੱਚ ਪ੍ਰਵੇਸ਼ ਕਰਨ ਦਾ ਢੰਗ ਹੈ ਆਵਾਜ਼, ਧੁਨ, ਸ਼ਬਦ। ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਕਿਹਾ ਇਸ ਤਰ੍ਹਾਂ ਦਾ ਬਾਹਰ ਮੰਦਰ ਬਣਵਾਉਣਾ, ਦਰਵਾਜ਼ੇ ਤੇ ਘੰਟਾ ਲਟਕਾਣਾ, ਪਰਮਾਤਮਾ ਨੇ ਮੰਦਰ ਵੀ ਬਣਾ ਦਿੱਤਾ ਹੈ ਤੇ ਪਰਮਾਤਮਾ ਨੇ ਆਪ ਹੀ ਘੜਿਆਲ ਲਟਕਾ ਦਿੱਤਾ ਹੈ। ਜੀਵਨ ਮੰਦਰ ਹੈ, ਮੂੰਹ ਦਰਵਾਜ਼ਾ ਹੈ ਤੇ ਜ਼ਬਾਨ ਨੂੰ ਘੜਿਆਲ ਦੀ ਤਰ੍ਹਾਂ ਉਸਨੇ ਲਟਕਾ ਕੇ ਰੱਖ ਦਿੱਤਾ ਹੈ। ਇਸੇ ਜ਼ਬਾਨ ਦੇ ਰਾਹੀਂ ਵਾਹਿਗੁਰੂ ਵਾਹਿਗੁਰੂ ਦੀ ਧੁਨੀ ਅਲਾਪੋ, ਧਿਆਨ ਅੰਦਰ ਗਤੀ ਹੋ ਜਾਏਗਾ, ਧਿਆਨ ਅੰਤਰੀ ਹੋ ਜਾਏਗਾ, ਧਿਆਨ ਅੰਦਰ ਪ੍ਰਵੇਸ਼ ਕਰ ਜਾਏਗਾ। ਪਰ ਜਿਸ ਤਰ੍ਹਾਂ ਵਾਹਿਗੁਰੂ ਵਾਹਿਗੁਰੂ ਕਈ ਜਪਦੇ ਨੇ, ਐਕਸਰਸਾਈਜ਼ ਕਰਦੇ ਨੇ, ਖੁਦ ਥੱਕ ਜਾਂਦੇ ਨੇ, ਟੁੱਟ ਜਾਂਦੇ ਨੇ, ਕੁਛ ਵੀ ਨਹੀਂ, ਉਹ ਤੇ ਇੰਝ ਦਿਸਦਾ ਪਿਆ ਹੁੰਦਾ ਕਈ ਦਫਾ ਮੈਨੂੰ ਜਿਵੇਂ ਵਾਹਿਗੁਰੂ ਨਾਲ ਲੜਨਾ ਹੀ ਹੋਵੇ। ਨਹੀਂ, ਜਿਸ ਤਰ੍ਹਾਂ ਘੜਿਆਲ ਦੀ ਆਵਾਜ਼ ਹੈ, ਬੜਾ ਸੋਹਣਾ ਪ੍ਰਤੀਕ ਚੁਣਿਆ। ਮੈਂ ਫਿਰ ਅਰਜ਼ ਕਰਾਂ, ਹਿੰਦੂਆਂ ਨੇ ਬਾਹਰ ਬੜਾ ਸੋਹਣਾ ਪ੍ਰਤੀਕ ਚੁਣਿਆ। ਪ੍ਰਮਾਤਮਾ ਨੇ ਜੀਵਨ ਹਰੀ ਮੰਦਰ ਬਣਾਇਆ, ਮੂੰਹ ਦਰਵਾਜ਼ਾ ਹੈ, ਜ਼ਬਾਨ ਘੜਿਆਲ ਹੈ। ਇਸ ਜ਼ਬਾਨ ਨੂੰ ਇਸ ਤਰ੍ਹਾਂ ਚਲਾਣਾ ਹੈ, ਇਸ ਤਰ੍ਹਾਂ ਵਜਾਣਾ ਹੈ ਜੈਸੇ ਕਿ ਘੰਟੇ ਦੀ ਆਵਾਜ਼। ਇਸ ਵਕਤ ਜ਼ਿਆਦਾ ਤੇ ਨਹੀਂ, ਮੈਂ ਦੋ ਦਫਾ ਉਚਾਰਨ ਕਰਦਾ, ਇਹਨੂੰ ਧੁਨਾਕਾਰ ਆਵਾਜ਼ ਕਹਿੰਦੇ ਨੇ, ਧੁਨਾਕਾਰ। ਇਸ ਤਰ੍ਹਾਂ ਕਰੋ ਅੰਮ੍ਰਿਤ ਵੇਲੇ ਜ਼ਬਾਨ ਇਹ ਘੜਿਆਲ ਦੀ ਤਰ੍ਹਾਂ ਵੱਜੇ ਤੇ ਕੰਨਾਂ ਦੇ ਰਸਤਿਆਂ 'ਚ ਤੁਹਾਡਾ ਧਿਆਨ ਅੰਦਰ ਪ੍ਰਵੇਸ਼ ਕਰੇ। ਭਾਵ ਇਸ ਨੂੰ ਸੁਣੋ, ਇਸ ਨੂੰ ਫਿਰ ਸੁਣੋ।
ਇਹ ਦੋ ਦਰਵਾਜ਼ੇ ਨੇ ਜਿਹਦੇ ਰਾਹੀਂ ਧਿਆਨ, ਇਹ ਸ਼ਬਦ ਅੰਦਰ ਪ੍ਰਵੇਸ਼ ਕਰੇਗਾ। ਇਸ ਦੇ ਰਾਹੀਂ ਅੰਦਰ ਜਾਓ। ਪਰ ਆਵਾਜ਼ ਧੁਨਾ ਆਕਾਸ਼ ਦੋ ਦਫਾ ਮੈਂ ਉਚਾਰਨ ਕਰਾਂ, ਜ਼ਿਆਦਾ ਨਹੀਂ, ਕਿਉਂਕਿ ਸਮਾਂ ਨਹੀਂ ਇਜਾਜ਼ਤ ਦੇ ਰਿਹਾ। ਮੈਂ ਜਿਸ ਤਰ੍ਹਾਂ ਉਚਾਰਨ ਕਰਨਾ, ਤੁਸੀਂ ਵੀ ਕਰਨਾ, ਤਾਂ ਕਿ ਗੱਲ ਸਪਸ਼ਟ ਹੋ ਜਾਏ। ਤੇ ਸਵੇਰੇ ਇਹੀ ਕਰਨਾ, ਅੰਮ੍ਰਿਤ ਵੇਲੇ ਕਰਕੇ ਗੁਰਦੁਆਰੇ ਆਓਗੇ ਤਾਂ ਕੀਰਤਨ ਸੁਣਨ ਦਾ ਵੀ ਆਨੰਦ ਹੋਵੇਗਾ, ਕਰਕੇ ਗੁਰਦੁਆਰੇ ਆਓਗੇ ਤਾਂ ਸੁਖਮਨੀ ਸਾਹਿਬ ਸੁਣਨ ਦਾ ਵੀ ਆਨੰਦ ਹੋਵੇਗਾ, ਕਰਕੇ ਗੁਰਦੁਆਰੇ ਆਓਗੇ ਤਾਂ ਕੁਝ ਸੇਵਾ ਵੀ ਕਰੋਗੇ, ਉਹਦੇ 'ਚ ਵੀ ਕੁਝ ਝਲਕਾਂ ਮਿਲਣਗੀਆਂ। ਨਹੀਂ ਕਰੋਗੇ ਤਾਂ ਸਾਰਾ ਮਨੋਰੰਜਨ ਹੀ ਹੋ ਜਾਏਗਾ, ਕੁਝ ਵੀ ਨਹੀਂ, ਸਮਾਂ ਪਾਸ ਕਰਨਾ ਹੋ ਜਾਏਗਾ, ਕੁਝ ਵੀ ਨਹੀਂ। ਆਵਾਜ਼ ਇੱਕਦਮ ਬੰਦ ਨਹੀਂ ਆਉਂਦੀ, ਆਹਿਸਤਾ ਆਹਿਸਤਾ ਉੱਚੀ ਸੁਰ ਉੱਠ ਕੇ ਨੀਵੀਂ ਆਵੇ। ਔਰ ਮੈਂ ਇਹ ਅਰਜ਼ ਕਰਾਂ, ਭਗਤ ਕਬੀਰ ਕਹਿੰਦੇ ਨੇ, ਟੁਕ ਦਮ ਕਰਾਰੀ ਜੋ ਕਰੋ ਹਾਜ਼ਰ ਹਜ਼ੂਰ ਖੁਦਾਏ। ਕੋਈ ਵੀ ਮੰਤਰ ਇੱਕ ਦਮ ਦੇ ਵਿੱਚ ਪੂਰਾ ਹੋ ਜਾਂਦਾ ਹੈ। ਓਮ ਇੱਕ ਦਮ ਦੇ ਵਿੱਚ ਪੂਰਾ ਹੋ ਗਿਆ, ਰਾਮ ਇੱਕ ਦਮ ਦੇ ਵਿੱਚ ਪੂਰਾ ਹੋ ਗਿਆ, ਅੱਲਾਹੂ ਇੱਕ ਦਮ ਦੇ ਵਿੱਚ ਪੂਰਾ ਹੋ ਗਿਆ, ਵਾਹਿਗੁਰੂ ਇੱਕ ਦਮ ਦੇ ਵਿੱਚ ਪੂਰਾ ਹੋ ਗਿਆ। ਇੱਕ ਦਮ ਵਿੱਚ ਕਿਸੇ ਨੇ ਵਾਹਿਗੁਰੂ ਉਚਾਰਨ ਕੀਤਾ ਹੈ ਔਰ ਪੂਰਨ ਧਿਆਨ ਪੂਰਵਕ ਸੁਣਿਆ, ਤਾਂ ਕਬੀਰ ਕਹਿੰਦੇ ਨੇ ਖੁਦਾ ਹਾਜ਼ਰ ਨਾਜ਼ਰ ਹੈ। ਵੇਦ ਕਤੇਬ ਇਫਤਰਾ ਭਾਈ, ਦਿਲ ਕਾ ਫਿਕਰ ਨ ਜਾਏ, ਟੁਕ ਦਮ ਕਰਾਰੀ ਜੋ ਕਰੋ ਹਾਜ਼ਰ ਹਜ਼ੂਰ ਖੁਦਾ। ਕਿਧਰੇ ਦਮ ਦੇ ਟਿਕ ਜਾਓ, ਇੱਕ ਦਮ ਦੇ ਜੋ ਵਾਹਿਗੁਰੂ ਉਚਾਰਨ ਹੋਇਆ ਹੈ, ਇਤਨੀ ਇਕਾਗਰਤਾ ਨਾਲ ਉਸ ਨੂੰ ਸੁਣੋ, ਇਸ ਇੱਕ ਦਮ ਦੇ ਸ਼ਬਦ ਨੇ ਉਸ ਨੂੰ ਪ੍ਰਗਟ ਕਰਕੇ ਰੱਖ ਦੇਣਾ। ਸ਼ਬਦ ਪ੍ਰਮਾਤਮਾ ਨੂੰ ਪ੍ਰਗਟ ਕਰਨ ਦਾ ਵਸੀਲਾ ਹੈ, ਸ਼ਬਦ ਸੰਸਾਰ ਨੂੰ ਸਮਝਣ ਦਾ ਵਸੀਲਾ ਹੈ। ਇਸ ਵਾਸਤੇ ਸਿੱਖ ਜਗਤ ਦੇ ਵਿੱਚ, ਗੁਰਮਤਿ ਦੇ ਵਿੱਚ ਸ਼ਬਦ ਗੁਰੂ ਹੈ। ਸ਼ਬਦ ਗੁਰੂ ਪੀਰਾ ਗਹਿਰ ਗੰਭੀਰਾ, ਬਿਨ ਸ਼ਬਦੇ ਜਗ ਬਉਰਾਨਾ। ਔਰ ਇਹ ਜੁਗੋ ਜੁਗ ਅਟਲ ਗੱਦੀ ਮਿਲੀ ਹੋਈ ਹੈ, ਆਦਿ ਕਾਲ ਤੋਂ ਮਿਲੀ ਹੋਈ ਹੈ। ਓੰਕਾਰ ਆਦ ਕਥਨੀ ਅਨਾਦ, ਇਹ ਤੇ ਅਨਾਦਿ। ਓੰਕਾਰ ਆਦ ਮੈਂ ਜਾਣਾ, ਸ਼ਬਦ ਨੂੰ ਤੇ ਮੈਂ ਅਨਾਦਿ ਜਾਣਿਆ ਭਗਤ ਕਬੀਰ। ਇਹ ਤੇ ਜਦੋਂ ਦਾ ਪਰਮਾਤਮਾ ਹੈ ਉਦੋਂ ਦਾ ਹੈ। ਔਰ ਉਸੇ ਸ਼ਬਦ ਤੋਂ ਉਤਪਤ ਪਰਲੇ ਸ਼ਬਦੇ ਸ਼ਬਦੇ ਹੀ ਫਿਰ ਉਪਤ ਹੋਵੇ। ਜਿਤਨਾ ਖੁਲਾਸਾ ਤੁੱਛ ਬੁੱਧੀ ਅਨੁਸਾਰ ਥੋੜੇ ਜਿਹੇ ਸਮੇਂ 'ਚ ਮੈਂ ਤੁਹਾਡੇ ਸਾਹਮਣੇ ਕਰ ਸਕਦਾ ਸੀ। ਹੁਣ ਇਤਨੀਆਂ ਵਿਚਾਰਾਂ ਪ੍ਰਵਾਨ, ਸਾਰਿਆਂ ਦਾ ਬਾਰ-ਬਾਰ ਹਾਰਦਿਕ ਤੌਰ ਤੇ ਧੰਨਵਾਦ।
ਦੋਸਤੋ, ਦੁਨੀਆ ਦੀ ਤਖਲੀਕ ਕਿਸ ਤਰ੍ਹਾਂ ਹੋਈ, Sant Singh Maskeen ਨੇ ਪੂਰੀਆਂ ਮਿਸਾਲਾਂ ਦੇ ਕੇ ਦੱਸਿਆ। ਵੀਰੋ, ਇਸਲਾਮ ਜਗਤ ਦੇ ਵਿੱਚ ਸਾਡੇ ਪਿਆਰੇ ਨਬੀ ਹਜ਼ਰਤ ਮੁਹੰਮਦ ਸੱਲਮ ਨੇ ਦੱਸਿਆ ਕਿ ਜ਼ਮੀਨੋ ਆਸਮਾਨ ਦੀ ਤਖਲੀਕ ਅੱਲਾਹ ਰੱਬੁਲ ਇੱਜ਼ਤ ਨੇ 7 ਦਿਨ ਦੇ ਅੰਦਰ ਕੀਤੀ। ਵੀਰੋ, ਜ਼ਮੀਨੋ ਆਸਮਾਨ ਦੀ ਤਖਲੀਕ ਹੀ ਜਿਹੜੇ ਸੋਚੋ ਸਮਝ ਰੱਖਦੇ ਆ, ਫਿਕਰ ਰੱਖਦੇ ਆ, ਉਹਨਾਂ ਵਾਸਤੇ ਹੀ ਇਹ ਬੜਾ ਵੱਡਾ ਸਬਕ ਹੈ। ਉਹਨਾਂ ਨੂੰ ਇੱਥੋਂ ਹੀ ਪਤਾ ਚੱਲ ਜਾਂਦਾ ਵੈ ਕਿ ਇਸ ਐਡੀ ਵੱਡੀ ਕਾਇਨਾਤ ਦਾ ਖਾਲਕ ਅੱਲਾ ਰੱਬੁਲ ਇੱਜ਼ਤ ਦੀ ਜ਼ਾਤ ਹੀ ਹੈ। ਜਿਹੜੇ ਬੁੱਤਾਂ ਦੀ ਪੂਜਾ ਕਰਦੇ ਆ, ਉਹਨਾਂ ਨੂੰ ਇਸ ਚੀਜ਼ ਦਾ ਅਹਿਸਾਸ ਹੋ ਜਾਣਾ ਚਾਹੀਦਾ ਕਿ ਐਡੀ ਵੱਡੀ ਦੁਨੀਆ ਅੱਲਾ ਪਾਕ ਨੇ ਸਿਰਫ 7 ਦਿਨ ਦੇ ਅੰਦਰ ਵੀਰੋ ਬਣਾਈ। ਦੇਖੋ ਕਿੰਨੇ ਸਾਡੀ ਦੁਨੀਆ ਵੈ, ਅੱਗੇ 7 ਦੁਨੀਆ ਵੈ, ਜੰਨਤ, ਦੋਜ਼ਖ, 7 ਆਸਮਾਨ। ਦੁਨੀਆ ਤੇ ਵੇਖ ਲਓ ਵੀਰੋ, ਕਿੰਨੇ ਪਰਿੰਦੇ ਆ, ਕਿੰਨੇ ਜਾਨਦਾਰ, ਕਿੰਨੇ ਇਨਸਾਨ। ਇਨਸਾਨ ਦੇ ਅੰਦਰ ਤੁਸੀਂ ਦੇਖੋ ਕਿ ਇੱਕ ਇਨਸਾਨ ਦੇ ਅੰਦਰ ਕਿੰਨਾ ਕੁਛ ਹੈ, ਸਾਡੇ ਅੰਦਰ ਕਿੰਨੇ ਸਿਸਟਮ ਲੱਗੇ ਆ। ਸਾਡਾ ਦਿਲ, ਗੁਰਦੇ, ਫੇਫੜੇ, ਜਿਗਰ, ਸਾਡੀ ਇੱਕ ਵੀਰੋ ਉਂਗਲੀ ਛੋਟੀ ਜਿਹੀ ਪੋਰਾ ਨਾ ਜਿਹੜਾ ਵੀਰੋ, ਉਹ ਹੀ ਬਣਾਉਣਾ ਬਹੁਤ ਔਖਾ ਕੰਮ ਹੈ। ਲੇਕਿਨ ਅੱਲਾਹ ਪਾਕ ਨੇ ਕਿੱਡੀ ਬਰੀਕੀ ਦੇ ਵਿੱਚ, ਤੁਸੀਂ ਇਹ ਜਿੰਦ ਪਰਿੰਦ ਜਾਨਵਰ ਦੇਖ ਲਓ, ਦਰਖਤ ਦੇਖ ਲਓ, ਕਿੰਨੀਆਂ ਕਿਸਮਾਂ ਹੈਗੀਆਂ, ਜਾਨਵਰਾਂ ਦੇ ਦੇਖ ਲਓ ਵੀਰੋ, ਇੰਨੀਆਂ ਜ਼ਿਆਦਾ ਕਿਸਮਾਂ ਕਿ ਅਸੀਂ ਗਿਣ ਨਹੀਂ ਸਕਦੇ। ਲੇਕਿਨ ਅੱਲਾਹ ਰੱਬੁਲ ਇੱਜ਼ਤ ਦੀ ਜ਼ਾਤ ਨੇ 7 ਦਿਨ ਦੇ ਵਿੱਚ ਬਣਾਏ। ਇਹ ਤਾਂ ਤੁਸੀਂ ਅੰਦਾਜ਼ਾ ਲਾ ਲਓ ਕਿ ਅੱਲਾਹ ਰੱਬੁਲ ਇੱਜ਼ਤ ਦੀ ਜ਼ਾਤ ਕਿੰਨੀ ਕਾਦਰ ਮੁਤਲਕ ਹੈ। ਅੱਲਾਹ ਰੱਬੁਲ ਇੱਜ਼ਤ ਜ਼ਾਤ ਸਿਰਫ ਇੱਕ ਸ਼ਬਦ ਕਹਿੰਦੀ ਹੈ, ਕੁਨ ਫਯਕੂਨ, ਕੁਨ ਹੋ ਜਾ, ਉਹ ਚੀਜ਼ ਹੋ ਜਾਂਦੀ ਹੈ। ਵੀਰੋ, ਉਸ ਦੀ ਤਾਕਤ ਦਾ ਕੋਈ ਮੁਕਾਬਲਾ ਨਹੀਂ ਕਰ ਸਕਦਾ। ਉਹ ਸਾਰੀ ਦੁਨੀਆ ਦਾ ਖਾਲਕ ਹੈ, ਮਾਲਕ ਹੈ। ਇਸ ਕਰਕੇ ਵੀਰੋ, ਆਪਣੇ ਆਪ ਨੂੰ ਵਾਹਿਗੁਰੂ ਅੱਲਾਹ ਰੱਬੁਲ ਇੱਜ਼ਤ ਦੀ ਜ਼ਾਤ ਨਾਲ ਜੋੜ ਲਓ ਤਾਂ ਕਿ ਤੁਹਾਡੀ ਦੀਨ ਔਰ ਦੁਨੀਆ ਸਵਰ ਜਾਵੇ। ਵੀਰੋ, ਬਹੁਤ ਪਿਆਰੀ ਕਥਾ ਸੀ। ਤੁਹਾਨੂੰ ਕਿਸ ਤਰ੍ਹਾਂ ਲੱਗੀ ਕਥਾ, ਕਮੈਂਟ ਕਰਕੇ ਆਪਣੀ ਕੀਮਤੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਨਾ। ਆਪਣਾ ਢੇਰ ਸਾਰਾ ਖਿਆਲ ਰੱਖਣਾ, ਦੁਆਵਾਂ ਯਾਦ ਰੱਖਣਾ। ਅੱਲਾਹ ਹਾਫਿਜ਼।